ਸਾਰੇ ਹੀ ਕਬੂਤਰਬਾਜ਼ ਭਰਾ, ਹੋਰ ਵੀਰੇ, ਹੋਰ ਸਾਰੇ ਠੀਕ ਠਾਕ ਹੋ ਤੁਸੀਂ? ਬਾਹਰਲੇ ਪ੍ਰੋਜੈਕਟਾਂ ਦੇ ਨਾਲ ਨਾਲ ਜਿੱਥੇ ਆਪਾਂ ਵੀਡੀਓ ਬਣਾ ਕੇ ਪਾਉਂਦੇ ਰਹਿੰਦੇ ਹਾਂ, ਅੱਜ ਆਪਾਂ ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਜਿਹੜੀਆਂ ਬਹੁਤ ਜ਼ਰੂਰੀ ਨੇ। ਬਾਹਰਲੇ ਪ੍ਰੋਜੈਕਟਾਂ ਪ੍ਰੋਜੈਕਟ ਵੀ ਜ਼ਰੂਰੀ ਨੇ ਅਤੇ ਆਹ ਦੋ ਚਾਰ ਗੱਲਾਂ ਵੀ ਬਹੁਤ ਜ਼ਰੂਰੀ ਨੇ ਜਿਹੜੀਆਂ ਧਿਆਨ ਦੇ ਵਿੱਚ ਰੱਖਣ ਵਾਲੀਆਂ ਨੇ। ਤਾਂ ਮੇਰਾ ਵੀਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ। ਨਵੇਂ ਵੀਰ ਆਪਣੇ ਕਬੂਤਰਬਾਜ਼ ਜਿਨ੍ਹਾਂ ਨੇ ਬਾਹਰੋਂ ਪ੍ਰੋਜੈਕਟ ਮੰਗਾ ਲਏ ਜਾਂ ਜਿਹਨੇ ਬਾਹਰੋਂ ਮੰਗਵਾਉਣੇ ਨੇ ਬਾਹਰਲੇ ਪ੍ਰੋਜੈਕਟ, ਆਪਣੀ ਇੰਡੀਆ ਵਾਲੀ ਕਬੂਤਰਬਾਜ਼ੀ ਅਤੇ ਬਾਹਰ ਗੋਰਿਆਂ ਦੀ ਕਬੂਤਰਬਾਜ਼ੀ ਦਾ ਜ਼ਮੀਨ ਆਸਮਾਨ ਦਾ ਫਰਕ ਆ। ਆਪਾਂ ਕਬੂਤਰ ਉਚਾਈ 'ਚ ਉਡਾਉਣੇ ਆ, ਗੋਰਿਆਂ ਨੇ ਲੰਬਾਈ ਦੇ ਵਿੱਚ ਉਡਾਉਣੇ ਆ। ਆਪਾਂ ਘੰਟਿਆਂ ਦੇ ਹਿਸਾਬ ਨਾਲ ਕਬੂਤਰਬਾਜ਼ੀ ਕਰਦੇ ਹਾਂ, ਅੱਠ ਨੌ ਘੰਟੇ ਘੰਟੇ ਗਿਣਦੇ ਹਾਂ। ਗੋਰੇ ਕਿਲੋਮੀਟਰ ਵੀਰੇ ਗਿਣਦੇ ਨੇ, ਕਿਲੋਮੀਟਰਾਂ ਦੇ ਹਿਸਾਬ ਨਾਲ ਕਬੂਤਰਬਾਜ਼ੀ ਕਰਦੇ ਨੇ, ਲੰਬਾਈ ਦੇ ਵਿੱਚ ਕਬੂਤਰ ਉਡਾਉਂਦੇ ਨੇ ਕਿਲੋਮੀਟਰਾਂ ਦੇ ਹਿਸਾਬ ਨਾਲ। ਸੌ ਕਿਲੋਮੀਟਰ ਤੋਂ ਸਟਾਰਟ ਹੋ ਕੇ ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਕਿਲੋਮੀਟਰ, ਛੇ ਸੌ ਕਿਲੋਮੀਟਰ ਤੱਕ ਗੋਰੇ ਇੰਨੀ ਲੰਬਾਈ ਦੇ ਵਿੱਚ ਕਬੂਤਰਬਾਜ਼ੀ ਕਰਦੇ ਨੇ, ਜਿਹੜੇ ਕਬੂਤਰ ਉਡਾਉਂਦੇ ਨੇ ਗੋਰੇ। ਬਾਜੀ ਉਡਾਉਣ ਤੋਂ ਪਹਿਲਾਂ ਇਹ ਡਿਸਾਈਡ ਕੀਤਾ ਜਾਂਦਾ ਵੀ ਆਪਾਂ ਦੋ ਸੌ ਕਿਲੋਮੀਟਰ ਕਬੂਤਰ ਉਡਾਉਣੇ ਨੇ ਅੱਜ, ਸੌ ਕਿਲੋਮੀਟਰ ਉਡਾਉਣੇ ਨੇ ਜਾਂ ਪੰਜ ਸੌ ਕਿਲੋਮੀਟਰ ਆਪਾਂ ਨੇ ਅੱਜ ਫਿਰਤ ਲਾਉਣੀ ਹੈ। ਇਹ ਗੋਰੇ ਡਿਸਾਈਡ ਕਰਦੇ ਨੇ ਵੀ ਕਿੰਨੇ ਕਿਲੋਮੀਟਰ ਦੀ ਬਾਜੀ ਲੱਗਣੀ ਹੈ। ਅੱਡ ਅੱਡ ਬਾਜ਼ੀਆਂ ਨੇ ਸੌ, ਦੋ ਸੌ, ਤਿੰਨ ਸੌ, ਪੰਜ ਸੌ, ਛੇ ਸੌ ਕਿਲੋਮੀਟਰ। ਕਿਲੋਮੀਟਰਾਂ ਦੇ ਹਿਸਾਬ ਦੇ ਨਾਲ ਇਹ ਇਹ ਜਿਹੜੇ ਗੋਰੇ ਨੇ ਇਹ ਬਾਹਰਲੇ ਪ੍ਰੋਜੈਕਟ ਵਰਤਦੇ ਨੇ। ਜੇ ਤਾਂ ਸੌ ਕਿਲੋਮੀਟਰ ਲੰਬਾ ਕਬੂਤਰ ਉਡਾਉਣਾ ਇਹਨਾਂ ਨੇ ਤਾਂ ਤਾਂ ਇਹ ਪ੍ਰੋਜੈਕਟ ਹੋਰ ਹਿਸਾਬ ਨਾਲ ਵਰਤਦੇ ਨੇ। ਜੇ ਪੰਜ ਸੌ ਕਿਲੋਮੀਟਰ ਲੰਬਾ ਕਬੂਤਰ ਉਡਾਉਣਾ ਤਾਂ ਬਾਹਰਲਾ ਪ੍ਰੋਜੈਕਟ ਹੋਰ ਵਿਧੀ ਦੇ ਅਨੁਸਾਰ ਵਰਤਦੇ ਨੇ ਇਹ। ਮੇਰਾ ਕਹਿਣ ਦਾ ਮਤਲਬ ਹੈ, ਜੇ ਤਾਂ ਕਬੂਤਰ ਉਡਾਉਣਾ ਆਪਾਂ ਨੇ ਦੋ ਸੌ ਕਿਲੋਮੀਟਰ ਲੰਬਾ, ਫਿਰ ਤਾਂ ਇਹ ਬਾਹਰਲੀ ਐਨਰਜੀ ਵਾਲੀ ਜਾਂ ਜਿਹੜਾ ਬਾਹਰਲਾ ਪ੍ਰੋਜੈਕਟ ਹੈ ਗੋਲੀ ਇੱਕੇ ਬਹੁਤ ਹੈ ਦਿੱਤੀ ਕਬੂਤਰ ਨੂੰ। ਜੇ ਜਾਨਵਰ ਉਡਾਉਣਾ ਆਪਾਂ ਚਾਰ ਸੌ ਕਿਲੋਮੀਟਰ ਲੰਬਾ, ਫੇਰ ਬਾਜੀ ਤੋਂ ਦੋ ਦਿਨ ਪਹਿਲਾਂ ਦੋ ਗੋਲੀਆਂ ਦਿੰਦੇ ਨੇ ਇਹ ਜਾਨਵਰ ਨੂੰ, ਇੱਕ ਇੱਕ ਗੋਲੀ। ਜੇ ਜਾਨਵਰ ਉਡਾਉਣਾ ਆਪਾਂ ਨੇ ਛੇ ਸੌ ਕਿਲੋਮੀਟਰ ਲੰਬਾ ਬਾਜੀ ਤੋਂ, ਫਿਰ ਇਹ ਬਾਜੀ ਤੋਂ ਦੋ ਦਿਨ ਪਹਿਲਾਂ ਇੱਕ ਇੱਕ ਗੋਲੀ, ਇੱਕ ਗੋਲੀ ਕਬੂਤਰ ਨੂੰ ਸਵੇਰੇ ਉਡਾਉਣ ਲੱਗੇ ਨੂੰ ਵੀ ਦੇ ਲਾ ਦਿੰਦੇ ਨੇ ਉੱਲੇ ਦੇ ਉੱਤੇ, ਤਿੰਨ ਗੋਲੀਆਂ ਹੋ ਗਈਆਂ।
ਜੇ ਤਾਂ ਨੋਰਮਲ ਛੱਡਣਾ ਆਪਾਂ ਦੋ ਸੌ ਕਿਲੋਮੀਟਰ ਉਡਾਉਣਾ ਕਬੂਤਰ ਲੰਬਾ ਤਾਂ ਤਾਂ ਇੱਕ ਗੋਲੀ, ਚਾਰ ਸੌ ਦੇ ਉੱਤੇ ਦੋ ਗੋਲੀਆਂ। ਜੇ ਛੇ ਸੌ ਕਿਲੋਮੀਟਰ ਆਪਾਂ ਉਡਾਉਣਾ ਤਾਂ ਮੌਕੇ ਦੇ ਉੱਤੇ ਗੋਲੀ ਲਾ ਕੇ ਵੀ ਕਬੂਤਰ ਨੂੰ ਛੱਡ ਦਿੰਦੇ ਨੇ ਇਹ ਐਨਰਜੀ ਵਾਲੀ। ਇਹ ਜਿਹੜੀਆਂ ਬਾਹਰਲੀਆਂ ਗੋਲੀਆਂ ਨੇ, ਇਹਨਾਂ ਦਾ ਕੰਮ ਕੀ ਆ? ਕਬੂਤਰ ਦਾ ਜਿਹੜਾ ਖੂਨ ਦਾ ਸਰਕਲ ਹੈ, ਉਹਨੂੰ ਤੇਜ਼ ਕਰ ਦਿੰਦੀਆਂ ਨੇ। ਕਬੂਤਰ ਦੀਆਂ ਜਿਹੜੀਆਂ ਮਾਸਪੇਸ਼ੀਆਂ ਦੇ ਵਿੱਚ ਆਪਾਂ ਕਹਿੰਦੇ ਹਾਂ ਊਰਜਾ ਵੱਧ ਗਈ। ਊਰਜਾ ਹੁਣ ਕਬੂਤਰ ਕਿਤੇ ਜਾਂ ਸੂਰਜ ਦੇ ਉੱਤੇ ਬੈਠ ਗਿਆ ਜਾ ਕੇ, ਜੇ ਆਪਾਂ ਕਹੀਏ ਵੀ ਊਰਜਾ ਊਰਜਾ ਵਧਣ ਦਾ ਮਤਲਬ ਹੈ ਜਿਹੜੇ ਸਰੀਰ ਦੇ ਮਾਸਪੇਸ਼ੀਆਂ ਦੇ ਵਿੱਚ ਆਪਣਾ ਖੂਨ ਦਾ ਸਰਕਲ ਹੈ ਕਬੂਤਰ ਦਾ, ਉਹ ਤੇਜ਼ ਕਰ ਦਿੰਦੀਆਂ ਨੇ ਇਹ ਬਾਹਰਲੀਆਂ ਗੋਲੀਆਂ। ਕਬੂਤਰ ਦਾ ਕ੍ਰੋਧ ਹੈ ਜਿਹੜਾ, ਜੋਸ਼ ਆ, ਉਹ ਵੱਧ ਜਾਂਦਾ। ਜਦੋਂ ਕਬੂਤਰ ਦਾ ਖੂਨ ਦਾ ਸਰਕਲ ਤੇਜ਼ ਹੋ ਗਿਆ, ਕਬੂਤਰ ਨੇ ਐਟੋਮੈਟਿਕ ਜ਼ਿਆਦਾ ਦੌੜਨਾ। ਇਹ ਤਾਂ ਦੌੜਾਉਂਦੇ ਹੀ ਨੇ, ਮੰਨ ਲਾ ਲੰਬੇ ਭਜਾਉਂਦੇ ਨੇ ਕਬੂਤਰ ਗੋਰੇ, ਕਬੂਤਰ ਨੇ ਐਟੋਮੈਟਿਕ ਸਪੀਡ ਨਾਲ ਜਾਣਾ। ਇਸ ਕਰਕੇ ਜਿਹੜੀ ਬਾਹਰਲੀ ਗੋਲੀ ਐਨਰਜੀ ਵਾਲੀ ਆਪਾਂ ਆਪਣੇ ਇੰਡੀਆ ਵਾਲੇ ਕਬੂਤਰ ਨੂੰ ਵਰਤਣੀ ਆ, ਬਹੁਤ ਹੀ ਸੋਚ ਸਮਝ ਤੇ ਦਿਮਾਗ ਨਾਲ ਆਪਾਂ ਨੇ ਵਰਤਣੀ ਆ। ਬਾਹਰਲੇ ਗਲੂਕੋਜ਼ ਜੇ ਤੁਸੀਂ ਇੱਕ ਚੂੰਡੀ ਪਾਣੀ ਦੇ ਵਿੱਚ ਪਾਉਣੀ ਆ, ਦੋ ਪੈ ਗਈਆਂ। ਬਾਹਰਲਾ ਰਿਕਵਰੀ ਵਾਲਾ ਪਾਊਡਰ ਆ ਜਿਹੜਾ, ਇੱਕ ਚੂੰਡੀ ਦੇ ਬਦਲੇ ਤੁਸੀਂ ਦੋ ਚੂੰਡੀਆਂ ਪਾਤੀਆਂ ਤਾਂ ਕੋਈ ਨੁਕਸਾਨ ਨਹੀਂ। ਬਾਹਰਲੇ ਗਲੂਕੋਜ਼ ਹੋ ਗਏ, ਬਾਹਰਲੇ ਰਿਕਵਰੀ ਵਾਲੇ ਪਾਊਡਰ ਹੋ ਗਏ। ਜੇ ਮਾੜਾ ਮੋਟਾ ਵੱਧ ਘੱਟ ਪੈ ਗਿਆ ਪਾਣੀ ਦੇ ਵਿੱਚ ਤਾਂ ਕੋਈ ਨੁਕਸਾਨ ਨਹੀਂ ਕਬੂਤਰ ਨੂੰ ਬਾਹਰਲੇ ਗਲੂਕੋਜ਼ ਦਾ ਅਤੇ ਰਿਕਵਰੀ ਵਾਲੇ ਪਾਊਡਰ ਦਾ। ਪਰ ਜਿਹੜੀ ਬਾਹਰਲੀਆਂ ਗੋਲੀਆਂ ਨੇ ਐਨਰਜੀ ਵਾਲੀਆਂ, ਇਹਨਾਂ ਦੀ ਡੋਜ਼ ਆਪਾਂ ਬਹੁਤ ਹੀ ਸੋਚ ਸਮਝ ਤੇ ਦਿਮਾਗ ਨਾਲ ਇਹ ਗੋਲੀਆਂ ਲਾਉਣੀਆਂ ਨੇ। ਜਿੱਦਾਂ ਗੋਰੇ ਵਰਤਦੇ ਨੇ ਇਹ ਗੋਲੀ ਆਪਾਂ ਉੱਦਾਂ ਨਹੀਂ ਲਾਉਣੀ, ਇਹ ਆਪਾਂ ਆਪਣੇ ਦਿਮਾਗ ਨਾਲ ਲਾਉਣੀ ਹੈ। ਹੁਣ ਜਿੰਨੇ ਵੀ ਤੁਸੀਂ ਨਵੇਂ ਭਰਾ ਕਬੂਤਰਬਾਜ਼ ਵੀਰ ਜਿਨ੍ਹਾਂ ਨੇ ਬਾਹਰਲੀ ਕੋਈ ਗੋਲੀ ਮੰਗਾਈ ਹੈ ਜਾਂ ਮੰਗਾਉਣੀ ਹੈ ਐਨਰਜੀ ਵਾਲੀ ਗੋਲੀ, ਇੱਕ ਤਾਂ ਤੁਸੀਂ ਮੌਕੇ ਦੇ ਉੱਤੇ ਕਬੂਤਰ ਨੂੰ ਲਾ ਕੇ ਨਹੀਂ ਗੋਲੀ ਛੱਡਣਾ। ਜਿੱਦਣ ਆਪਾਂ ਕਬੂਤਰਬਾਜੀ ਛੱਡਣਾ, ਬਾਹਰਲੀ ਐਨਰਜੀ ਵਾਲੀ ਗੋਲੀ ਆਪਾਂ ਮੌਕੇ ਦੇ ਉੱਤੇ ਨਹੀਂ ਕਬੂਤਰ ਨੂੰ ਲਾਉਣੀ। ਇੱਕ ਬਾਹਰਲੀ ਗੋਲੀ ਜਿੱਦਣ ਕਬੂਤਰ ਸਾਂਭਿਆ ਹੋਇਆ ਆਪਣਾ ਦੋ ਤਿੰਨ ਬਦਾਮਾਂ ਦੇ ਉੱਤੇ, ਉੱਦਣ ਤੁਸੀਂ ਬਾਹਰਲੀ ਗੋਲੀ ਨਹੀਂ ਲਾਉਣੀ। ਇਹਦਾ ਨੁਕਸਾਨ ਤੁਹਾਨੂੰ ਦੱਸਦਾ, ਜਿਹੜੀ ਬਾਹਰਲੀਆਂ ਗੋਲੀਆਂ ਨੇ ਇਹਨਾਂ ਦੇ ਵਿੱਚ ਕਈ ਇੱਦਾਂ ਦੇ ਵਿਟਾਮਿਨ ਜਾਂ ਇੱਦਾਂ ਦੇ ਸ਼ਲਟ ਪਾਏ ਹੋਏ ਨੇ, ਗੋਰਿਆਂ ਨੇ ਬਣਾਈਆਂ ਹੋਈਆਂ ਨੇ, ਵੀ ਜਾਨਵਰ ਨੂੰ ਖੋਹ ਪਾ ਦਿੰਦੀਆਂ ਨੇ ਅੰਦਰ। ਜਦੋਂ ਜਾਨਵਰ ਇੱਕ ਦੋ ਗਿਰੀਆਂ ਦੇ ਉੱਤੇ ਤਿੰਨ 'ਤੇ ਸਾਂਭਿਆ ਹੁੰਦਾ, ਜਿੱਦੇ ਜੇ ਆਪਾਂ ਇਹ ਗੋਲੀ ਸਾਂਭ ਵਾਲੇ ਦਿਨ ਲਾ ਦਈਏ, ਜਿੱਦਾਂ ਗੋਰੇ ਲਾਉਂਦੇ ਨੇ ਇੱਕ ਦਿਨ ਪਹਿਲਾਂ, ਤਾਂ ਆਪਣੇ ਵਾਲੇ ਇੰਡੀਆ ਵਾਲੇ ਕਬੂਤਰ ਨੂੰ ਤਾਂ ਇਹ ਖੋਹ ਪਾ ਦਿੰਦੀ ਆ, ਕਬੂਤਰ ਭੁੱਖ ਮੰਨ ਜਾਂਦਾ। ਜੇ ਮੌਕੇ ਦੇ ਉੱਤੇ ਲਾ ਕੇ ਛੱਡਦੇ ਹਾਂ ਆਪਾਂ ਉੱਲੇ ਦੇ ਉੱਤੇ, ਤਾਂ ਕਬੂਤਰ ਦਾ ਖੂਨ ਦਾ ਸਰਕਲ ਤੇਜ਼ ਕਰਦੀ ਆ, ਕਬੂਤਰ ਦੇ ਭੱਜਣ ਦੇ ਚਾਂਸ ਬਣ ਜਾਂਦੇ ਨੇ ਵੀ ਕਬੂਤਰ ਹੋ ਸਕਦਾ ਵੀ ਆਪਣਾ ਟਾਈਮ ਨਾਲੇ ਭੱਜ ਜਾਵੇ।
ਭੱਜੇ ਨਾ ਭੱਜੇ ਉਹ ਤਾਂ ਚਲੋ ਕਿਸਮਤ ਦੀਆਂ ਗੱਲਾਂ ਨੇ, ਪਰ ਇਹ ਜ਼ਿਆਦਾ ਚਾਂਸ ਕਬੂਤਰ ਦੇ ਭੱਜਣ ਦੇ ਹੋ ਜਾਂਦੇ ਨੇ ਜਦੋਂ ਖੂਨ ਦਾ ਸਰਕਲ ਤੇਜ਼ ਹੋ ਗਿਆ। ਜਿਹੜੀ ਆਪਾਂ ਇੰਡੀਆ ਗੋਲੀ ਵਰਤਣੀ ਆ ਬਾਹਰਲੀ, ਤੁਸੀਂ ਇੱਕ ਘੇਰਿਆਂ ਤੋਂ ਆਏ ਕਬੂਤਰ ਨੂੰ ਗੋਲੀ ਦੇ ਦਿਓ, ਇੱਕ ਜਿੱਦਣ ਕਬੂਤਰ ਬੰਦੀ ਤੇ ਉੱਦਣ ਦੇ ਦਿਓ, ਦੋ ਦਿਨ ਪਹਿਲਾਂ ਗੋਲੀ ਦੇ ਦਿਓ, ਕਿਉਂਕਿ ਜਿਹੜੀਆਂ ਬਾਹਰਲੀਆਂ ਗੋਲੀਆਂ ਨੇ ਇਹਨਾਂ ਨੇ ਆਪਣਾ ਹੌਲੀ ਹੌਲੀ ਅਸਰ ਕਰਨਾ। ਇਹਨਾਂ ਦੇ ਵਿੱਚ ਕਿਹੜਾ ਕੋਈ ਨਸ਼ਾ ਜਾਂ ਕੋਈ ਗਲਤ ਸ਼ਰਟ ਪਾਇਆ ਹੋਇਆ, ਇਹਨਾਂ ਨੂੰ ਬਾਡੀ ਦੇ ਖੂਨ ਦੇ ਵਿੱਚ ਰਲਣ ਨੂੰ ਘੱਟੋ ਘੱਟ ਅੱਠ ਨੌ ਦਸ ਘੰਟੇ, ਘੱਟੋ ਘੱਟ ਛੇ ਘੰਟਿਆਂ ਦਾ ਟਾਈਮ ਚਾਹੀਦਾ ਹੁੰਦਾ। ਜਿਹੜਾ ਬਾਹਰਲਾ ਪ੍ਰੋਜੈਕਟ ਹੈ, ਕੋਈ ਬਾਹਰਲੀ ਗੋਲੀ ਆਪਾਂ ਲਾਉਂਦੇ ਹਾਂ, ਜਿੱਦਾਂ ਗੋਰਿਆਂ ਦੇ ਦੱਸਣ ਦੇ ਮੁਤਾਬਕ ਬਾਡੀ ਦੇ ਵਿੱਚ ਖੂਨ ਦੇ ਵਿੱਚ ਸਰਕਲ ਦੇ ਵਿੱਚ ਰਲਣ ਨੂੰ, ਆਪਣਾ ਅਸਰ ਦਿਖਾਉਣ ਨੂੰ ਛੇ ਤੋਂ ਅੱਠ ਤੋਂ ਛੇ ਘੰਟਿਆਂ ਦਾ ਟਾਈਮ ਇਹ ਗੋਲੀ ਭਾਲਦੀ ਆ ਕਬੂਤਰ ਦੀ ਬਾਡੀ ਦੇ ਵਿੱਚ ਆਪਣਾ ਅਸਰ ਦਿਖਾਉਣ ਨੂੰ। ਇਹ ਨਹੀਂ ਹੁੰਦਾ ਵੀ ਮੌਕੇ ਦੇ ਉੱਤੇ ਆਪਾਂ ਗੋਲੀ ਲਾਤੀ ਵੀ ਜਦੇ ਅਸਰ ਕਰ ਦੂ। ਜਿਹੜੀ ਬਾਹਰਲੀ ਗੋਲੀ ਆ, ਘੱਟੋ ਘੱਟ ਅੱਠ ਤੋਂ ਛੇ ਤੋਂ ਅੱਠ ਘੰਟੇ ਚਾਹੀਦੇ ਨੇ ਆਪਾਂ ਨੂੰ ਜੇ ਬਾਜੀ ਦੇ ਉੱਤੇ ਕਬੂਤਰ ਆਪਾਂ ਛੱਡਣਾ ਜਿਹੜਾ, ਤਾਂ ਮੰਨ ਲਓ ਵੀ ਦੋ ਦਿਨ ਪਹਿਲਾਂ ਤੁਸੀਂ ਇਹ ਦੋ ਗੋਲੀਆਂ ਦੇ ਦਿਓ। ਜਿੱਦਣ ਆਪਾਂ ਕਬੂਤਰ ਬਾਜੀ ਦੇ ਉੱਤੇ ਛੱਡਣਾ, ਉਹਦੇ ਖੂਨ ਦੇ ਵਿੱਚ ਇਹਨਾਂ ਨੇ ਆਪਣਾ ਪੂਰਾ ਖੂਨ ਦੇ ਵਿੱਚ ਰਲ ਮਿਲ ਜਾਣਾ, ਆਪਣਾ ਅਸਰ ਆ ਜਿਹੜਾ ਬਾਡੀ ਦੇ ਵਿੱਚ ਪੂਰਾ ਕਬੂਤਰ ਦੇ ਕੰਮ ਕਰਨਾ ਆਪਣਾ ਸ਼ੁਰੂ ਕਰ ਦੇਣਾ। ਇੱਕ ਤਾਂ ਸਾਂਭ ਵਾਲੇ ਦਿਨ ਕਬੂਤਰ ਫਿਰ ਭੁੱਖ ਨਹੀਂ ਮੰਨਦਾ, ਕਬੂਤਰ ਦੇ ਖੋਹ ਨਹੀਂ ਪਾਉਂਦੀਆਂ ਅੰਦਰ, ਇਹ ਆਪਣਾ ਕੰਮ ਵੀ ਕਰ ਦਿੰਦੀਆਂ ਨੇ ਜਿਹੜਾ ਕੰਮ ਆਪਾਂ ਨੂੰ ਚਾਹੀਦਾ, ਕਬੂਤਰ ਨੂੰ ਐਨਰਜੀ ਅਤੇ ਉਹਦੀ ਊਰਜਾ ਵੀ ਪੂਰੀ ਕਰ ਦਿੰਦੀਆਂ ਨੇ। ਕਬੂਤਰ ਇੱਕ ਤਾਂ ਭੁੱਖ ਨਹੀਂ ਮੰਨਦਾ, ਇੱਕ ਜਦੋਂ ਆਪਾਂ ਮੌਕੇ ਦੇ ਉੱਤੇ ਛੱਡਦੇ ਹਾਂ ਕਬੂਤਰ ਉੱਲਾ ਲਾਉਂਦੇ ਹਾਂ, ਕਬੂਤਰ ਦੇ ਭੱਜਣ ਦੇ ਚਾਂਸ ਨੇ ਜਿਹੜੇ ਬਹੁਤ ਘੱਟ ਜਾਂਦੇ ਨੇ, ਕਿਉਂਕਿ ਦੋ ਦਿਨ ਪਹਿਲਾਂ ਜਦੋਂ ਆਪਾਂ ਪ੍ਰੋਜੈਕਟ ਲਾਤਾ, ਪ੍ਰੋਜੈਕਟ ਨੇ ਆਪਣਾ ਅਸਰ ਹੈ ਜਿਹੜਾ ਹੌਲੀ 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 ਸਰੀਰ ਦੀ ਬਾਡੀ ਦੇ ਵਿੱਚ ਛੱਡ ਦਿੱਤਾ। ਜੇ ਆਪਾਂ ਮੌਕੇ ਦੇ ਉੱਤੇ ਗੋਲੀ ਲਾਉਂਦੇ ਹਾਂ ਤਾਂ ਧੱਕ ਮਾਰਦੀ ਆ ਇੱਕੋ ਲਖਤ ਵੀ ਕਬੂਤਰ ਕਈ ਵਾਰ ਗਲਤ ਵੀ ਹੋ ਜਾਂਦਾ, ਭੱਜ ਵੀ ਜਾਂਦਾ। ਇਹੋ ਵੀਰੇ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖਿਓ। ਬਾਹਰਲੇ ਜਿਹੜੇ ਪ੍ਰੋਜੈਕਟ ਨੇ ਇਹ ਖਾਸ ਕਰਕੇ ਗੋਲੀਆਂ, ਇੱਕ ਆਪਾਂ ਸਾਂਭ ਵਾਲੇ ਦਿਨ ਨਹੀਂ ਗੋਲੀ ਦੇਣੀ, ਡੇਢ ਦੋ ਗਿਰੀਆਂ ਲਾ ਕੇ ਉੱਤੇ ਨੂੰ ਬਾਹਰਲੀ ਗੋਲੀ ਨਹੀਂ ਦੇਣੀ। ਇੱਕ ਉੱਲਾ ਲਾਉਣ ਲੱਗੇ ਬਾਹਰਲੀ ਗੋਲੀ ਨਹੀਂ ਦੇਣੀ, ਦੋ ਦਿਨ ਪਹਿਲਾਂ ਗੋਲੀ ਲਾ ਦਿਓ, ਕੋਈ ਨੁਕਸਾਨ ਨਹੀਂ, ਤੁਹਾਨੂੰ ਫੁੱਲ ਵੀਰੇ ਰਿਜ਼ਲਟ ਦੇਖਣ ਨੂੰ ਮਿਲੂ। ਜਿੰਨਾ ਗੋਲੀ ਦੇ ਵਿੱਚ ਅਸਰ ਹੈ ਉਹਨੇ ਆਪਣਾ ਪੂਰਾ ਦਿਖਾਉਣਾ ਜੇ ਤੁਹਾਡਾ ਜਾਨਵਰ ਤੰਦਰੁਸਤ ਹੈ। ਬਸ ਆਹ ਦੋ ਗੱਲਾਂ ਦਾ ਧਿਆਨ ਰੱਖਿਓ ਮੇਰਾ ਵੀਰ, ਇਹ ਵੀ ਜ਼ਰੂਰੀ ਗੱਲਾਂ ਸੀਗੀਆਂ। ਪ੍ਰੋਜੈਕਟਾਂ ਦੀ ਵੀਡੀਓ ਤਾਂ ਆਪਾਂ ਅਪਲੋਡ ਕਰੀ ਜਾਈਦੀ ਆ ਅਤੇ ਹੁਣ ਕਰਾਂਗੇ ਵੀ ਆਉਣ ਵਾਲੇ ਦਿਨਾਂ 'ਚ, ਪਰ ਜਿੰਨੀਆਂ ਵੀ ਐਨਰਜੀ ਵਾਲੀਆਂ ਗੋਲੀਆਂ ਦੀ ਮੈਂ ਵੀਡੀਓ ਪਾਊਂ, ਲਾਉਣ ਦੀ ਵਿਧੀ ਆ ਜਿਹੜੀ ਆਹੀ ਆ, ਮੌਕੇ ਦੇ ਉੱਤੇ ਆਪਾਂ ਬਾਹਰਲੀ ਗੋਲੀ ਨਹੀਂ ਲਾਉਣੀ ਉੱਲਾ ਲਾਉਣ ਲੱਗਿਆਂ ਨੇ। ਇੱਕ ਜਿੱਦਣ ਕਬੂਤਰ ਸਾਂਭਣਾ ਉੱਦਣ ਬਾਹਰਲੀ ਗੋਲੀ ਨਹੀਂ ਲਾਉਣੀ, ਜਿੰਨੀਆਂ ਵੀ ਮੈਂ ਵੀਡੀਓ ਪਾਊਂਗਾ ਹੋਰ ਗੋਲੀਆਂ ਦੀਆਂ।
ਜਿਹੜੇ ਗਲੂਕੋਜ਼ ਨੇ, ਰਿਕਵਰੀ ਵਾਲੇ ਪਾਊਡਰ ਨੇ, ਉਹ ਵਰਤ ਲਿਓ, ਉਹਨਾਂ ਦਾ ਕੋਈ ਨੁਕਸਾਨ ਨਹੀਂ। ਸਾਂਭ ਵਾਲੇ ਦਿਨ ਵੀ ਗਲੂਕੋਜ਼ ਲੱਗ ਜਾਂਦਾ। ਰਿਕਵਰੀ ਵਾਲੇ ਪਾਊਡਰ ਵੀ ਬੰਦੇ ਵਿੱਚ ਵਰਤਦੇ ਨੇ ਜਿੱਦਣ ਕਬੂਤਰ ਸਾਂਭਿਆ ਹੁੰਦਾ। ਰਿਕਵਰੀ ਵਾਲੇ ਪਾਊਡਰ ਵੀ ਕਈ ਇੱਦਾਂ ਦੇ ਨੇ, ਰਾਤ ਨੂੰ ਆਪਾਂ ਰਿਕਵਰੀ ਵਾਲਾ ਪਾਊਡਰ ਵੀ ਦੇ ਸਕਦੇ ਹਾਂ ਕਬੂਤਰ ਨੂੰ ਸਾਂਭ ਵਾਲੇ ਦਿਨ, ਜਿੱਦਣ ਸਾਂਭਿਆ ਹੋਇਆ। ਉਹਨਾਂ ਦਾ ਨੁਕਸਾਨ ਨਹੀਂ ਕਬੂਤਰ ਨੂੰ ਕੋਈ। ਇਹ ਗੋਲੀ ਨੁਕਸਾਨ ਜ਼ਰੂਰ ਕਰ ਦਿੰਦੀ ਆ ਜੇ ਆਪਾਂ ਗਲਤ ਤਰੀਕੇ ਨਾਲ ਵਰਤ ਲਈਏ ਇਹਨੂੰ। ਬਸ ਦੋ ਗੱਲਾਂ ਮੇਰਾ ਵੀਰ ਨੋਟ ਰੱਖਿਓ ਜਿੰਨੀਆਂ ਗੋਲੀਆਂ ਦੀ ਮੈਂ ਵੀਡੀਓ ਪਾਊਂ। ਤੇ ਬਾਕੀ ਮੇਰਾ ਵੀਰ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵੀਰੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਨਵੇਂ ਕਬੂਤਰਬਾਜ਼ ਭਰਾਵਾਂ ਤੱਕਰ, ਤਾਂ ਕਿ ਉਹਨਾਂ ਨੂੰ ਇਸ ਗੱਲ ਬਾਰੇ ਜਾਣਕਾਰੀ ਹੋ ਸਕੇ ਵੀ ਬਾਹਰਲੀ ਗੋਲੀ ਆਪਾਂ ਵਰਤਣੀ ਕਿੱਦਾਂ।